ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਣੇ ਆ ਮੁੰਡੇ ਗਰਾਊਂਡ ਚ ਆਉਂਦੇ ਆ, ਇਹ ਪੱਕੇ ਆਉਂਦੇ ਚਾਰੇ ਜਾਣੇ। ਇਹ ਅੱਜ ਛਪਾਟੇ ਮਾਰਨਗੇ। ਜਿਹਨੇ ਸਾਰਿਆਂ ਤੋਂ ਵੱਧ ਛਪਾਟੇ ਮਾਰੇ, ਉਹਨੂੰ ਭਾਜੀ ਵੱਲੋਂ ਕਿਲੋ ਬਦਾਮ ਤੇ ਕਿਲੋ ਘੇ ਦੇਸੀ, ਤੇ ਦੂਜੇ ਨੰਬਰ ਵਾਲੇ ਨੂੰ ਹਜ਼ਾਰ ਰੁਪਈਆ, ਤੀਜੇ ਨੰਬਰ ਵਾਲੇ ਨੂੰ ਪੰਜ ਸੌ, ਚੌਥੇ ਵਾਲੇ ਨੂੰ ਵੀ ਪੰਜ ਸੌ ਕਰਾਂਗੇ। ਚਲੋ ਚਲੋ ਮੁੰਡਿਓ, ਕਰ ਦਿਓ ਸ਼ੁਰੂ। ਜੋਧਾ ਤੇ ਬੋਬੀ, ਪਿੰਦਰ ਘਾਂਗੇ ਵਾਲਾ ਤੇ ਹੈਰੀ। ਬਾਕੀ ਦੇਖਦੇ ਆ ਕਿੰਨੇ ਕੁ ਮਾਰਦੇ ਆ ਛਪਾਟੇ ਇਹ। ਤੇ ਪ੍ਰਮੋਟਰ ਸਾਹਿਬ ਆਪ ਚੱਕਰ ਕੱਢਦੇ ਆ, ਕੱਢੋ ਚੱਕਰ ਤੁਸੀਂ ਭਾਈ। ਹਾਂ, ਬਾਕੀ ਤੁਹਾਨੂੰ ਲਾਸਟ ਤੇ ਦਿਖਾਉਨੇ ਆ ਵੀ ਕਿੰਨੇ ਕਿੰਨੇ ਹੋ ਗਏ ਇਹਨਾਂ ਦੇ। ਆਪਾਂ ਕਰਦੇ ਹਾਂ ਚੈੱਕ। ਹਾਂ ਵੀ ਜੋਧੇ, ਕਿੰਨੇ ਹੋ ਗਏ ਆ?
ਇੱਕ ਸੌ ਦਸ।
ਹੈਂ?
ਇੱਕ ਸੌ ਦਸ।
ਬੋਬੀ?
ਸੌ।
ਸੌ। ਹਾਂਜੀ ਕਾਂਗਾ ਜੀ?
ਸੌ।
ਸੌ। ਹੈਰੀ ਹਾਏ, ਕਿੰਨੇ ਹੋ ਗਏ ਆ?
ਸੌ ਜੀ।
ਹੋ ਗਿਆ? ਹੁਣ ਤੱਕ ਇੱਕ ਸੌ ਇੱਕ ਹੋਏ ਆ। ਕਿੰਨੇ ਸੌ ਹੀ ਪੂਰਾ ਹੁਣ ਹੋਏ ਆ ਸੌ? ਸਹੀ ਆ। ਚਲੋ ਚਲੋ, ਖੜਨਾ ਨਹੀਂਗਾ ਮੇਰਾ ਵੀਰ, ਚੱਲੀ ਚਲੋ ਬਸ।
ਖਿੱਚ ਕੇ।
ਹਾਂ, ਆਪਾਂ ਆਪ ਨਾਲ ਗੇੜੇ ਕੱਢੀ ਜਾਣੇ ਇੱਥੇ ਗਰਾਊਂਡ ਦੇ ਨਜ਼ਰ। ਤੇ ਚਲੋ ਚਲੋ। ਇਹ ਮੁੰਡੇ ਚਾਰੇ ਆਪਣੇ ਸਵੇਰੇ ਵੀ ਗਰਾਊਂਡ 'ਚ ਆਉਂਦੇ ਆ ਤੇ ਸ਼ਾਮ ਨੂੰ ਵੀ ਆਉਂਦੇ ਆ। ਮੈਂ ਸਵੇਰੇ ਸਵੇਰੇ ਠੰਡ 'ਚ ਮੁੰਡੇ ਲੱਗੇ ਹੋਏ ਜ਼ੋਰ ਮਾਰਨ ਲੱਗੇ ਜਾਂਦੇ ਵੀ ਮੁੰਡੇ। ਪੁੱਛਦੇ ਇਹਨਾਂ ਨੂੰ ਹੁਣ ਕਿੰਨੇ ਕਿੰਨੇ ਹੋ ਗਏ ਆ। ਜੋਦੇ, ਕਿੰਨੇ ਹੋ ਗਏ?
ਦੋ ਸੌ ਪੰਦਰਾਂ।
ਦੋ ਸੌ ਪੰਦਰਾਂ। ਆਪਣੇ ਭਲਵਾਨ ਜੀ?
ਇੱਕ ਸੌ ਪਝੱਤਰ।
ਹਾਂਜੀ, ਪਿੱਛੇ ਰਹਿ ਗਏ।
ਸਤੱਤਰ। ਇੱਕ ਸੌ।
ਇੱਕ ਸੌ ਸਤੱਤਰ। ਮਿੱਟੀ ਤੇ ਇਦਾਂ ਪੱਟਤੀ, ਦੇਖ ਮਿੱਟੀ ਪੱਟੀ ਦੇਖੋ ਇਹਦੀ ਭਲਵਾਨ ਦੀ। ਪੰਜ ਸੌ ਤੇ ਪਹੁੰਚ ਗਿਆ ਹੁੰਦਾ ਇੱਧਰ। ਹਾਂਜੀ।
ਛਿਹੱਤਰ। ਇੱਕ ਸੌ।
ਇੱਕ ਸੌ ਛਿਹੱਤਰ। ਖਿੱਚੀ ਚਲੋ ਕੰਮ। ਭਾਈ ਹੁਣੀ ਇੱਧਰ ਦੇ ਗਿੜਦੇ ਗੇੜਾ। ਭਾਜੀ ਅੱਠ ਕਿਲੋਮੀਟਰ ਰੋਜ਼ ਪੂਰੇ ਕਰਦਾ ਤੁਰ ਕੇ ਡੇਲੀ। ਅੱਠ ਕਿਲੋਮੀਟਰ ਭਾਈ ਨੇ ਤੁਰਨਾ ਵਾ ਇਦਾਂ ਹੀ ਗਾਣੇ ਲਾ ਕੇ ਫੁੱਲ ਗਰਾਊਂਡ 'ਚ ਡੇਲੀ ਆਉਣਾ। ਤੇ ਨਰੇਸ਼ ਭਾਜੀ, ਸਾਡੇ ਮੈਨੇਜਰ ਸਾਹਿਬ Gurpreet Singh Indian Overseas Bank ਦੇ ਤੇ ਇੰਦਰਜੀਤ, ਇਹ ਬੰਦੇ ਰੋਜ਼ ਡੇਲੀ ਆਉਂਦੇ ਆ। ਹਾਂ ਵੀ ਜੋਧਿਆ?
ਦੋ ਸੌ ਪਚਾਸੀ।
ਤੇਰੇ ਸਦਕੇ ਜੀ। ਉਹ ਵੀ?
ਦੋ ਸੌ ਵੀਹ।
ਦੋ ਸੌ ਵੀਹ, ਬਹੁਤ ਪਿੱਛੇ ਰਹਿ ਗਿਆ ਵਾਂ। ਕਾਂਗੇ?
ਇਕੱਤੀ ਦੋ ਸੌ।
ਦੋ ਸੌ ਇਕੱਤੀ। ਹੈਰੀ?
ਵੀਹ।
ਦੋ ਸੌ ਵੀਹ। ਖਿੱਚੀ ਚੱਲ। ਤੇ ਮਿੱਟੀਆਂ ਦੇ ਇਧਰ ਪੱਟੀਆਂ ਕਿੱਥੋਂ ਤੱਕ ਦੇਖ, ਤੇ ਖੁੱਤੀਆਂ ਪਾਤੀਆਂ ਕਾਂਗੇ ਵਾਲੇ ਨੇ।
ਕੋਟੀਆਂ ਕਾਟੀਆਂ ਸਭ ਲੈ ਗਈਆਂ ਬੰਦਿਆਂ ਦੀਆਂ। ਮਾਰੋ ਜ਼ੋਰ ਝੋਟਿਓ, ਮਿਲਦੇ ਫੇਰ ਅਗਲੇ ਗੇੜੇ ਤੱਕ। ਹੈਰੀ ਕਿੰਨੇ ਹੋ ਗਏ ਬਈ? ਹੈਰੀ ਕਿੰਨੇ ਹੋ ਗਏ?
ਤੇ ਦੋ ਸੌ।
ਗਿਣਤੀ ਸਹੀ ਕਰਦਾ ਵਾ?
ਹਾਂ, ਤਿੰਨ ਰਹਿ ਗਏ ਆ।
ਅੱਛਾ ਫੇਰ ਠੀਕ ਆ। ਨਹੀਂ ਤਿੰਨ ਹੈਗਾ, ਤਿੰਨ ਸੌ ਹੁਣ ਜੇ ਤੇ ਤੂੰ ਦੋ ਸੌ ਕਿੰਨੇ ਕਿਹਾ? ਇਕੱਲੇ ਦੋ ਸੌ ਕਹੀ ਜਾਂਦਾ। ਤੇਰੇ ਬਈ?
ਤਿੰਨ ਸੌ ਵੀਹ।
ਤਿੰਨ ਸੌ ਵੀਹ। ਤੇਰੇ?
ਤਿੰਨ ਸੌ ਦਸ।
ਹੈ?
ਦਸ।
ਦੋ ਸੌ ਦਸ।
ਨਹੀਂ
ਹਾਂ, ਤਿੰਨ ਸੌ ਦਸ।
ਤਿੰਨ ਸੌ।
ਤਿੰਨ ਸੌ, ਆਹੋ ਤਿੰਨ ਸੌ ਦਾ ਹੀ ਕਿਹਾ।
ਤੂੰ ਇੱਕ ਸੌ ਗਈ ਹੈ ਨਾ।
ਤਿੰਨ ਸੌ ਕਿਆ?
ਨਹੀਂ ਲੜੀ ਕਰਦੇ ਨੇ ਤਿੰਨ ਸੌ। ਹਾਂਜੀ ਤਿੰਨ ਸੌ ਪਚਾਸੀ ਸਹੀ ਆ।
ਤਿੰਨ ਸੌ ਪਚਾਸੀ। ਕਿੰਨੇ ਕਿੰਨੇ ਹੋ ਗਏ?
ਯੋਧੇ ਦੇ ਤਿੰਨ ਸੌ ਪਚਾਸੀ, ਇਧਰ ਤਿੰਨ ਸੌ ਦਸ, ਤਿੰਨ ਸੌ ਵੀਹ ਤੇ ਤਿੰਨ ਸੌ ਦੋ।
ਠੀਕ ਆ।
ਹਾਂ ਇਹਨੇ ਤਿੰਨ ਸੌ ਦੋ ਲਾਈ ਹੋਈ ਆ ਮੁੰਡੇ ਨੇ।
ਤਿੰਨ ਸੌ ਦੋ ਲੱਗ ਗਈ ਹੈ।
ਹਾਂ ਚਲੋ ਵੀ ਚਲੋ। ਹਾਂਜੀ ਆਪਾਂ ਕਿੱਦਾਂ ਖੜੇ? ਕੀ ਗੱਲ, ਠੀਕ ਆ? ਸਿਹਤਾਂ ਠੀਕ ਆ?
ਭਈਆ ਸਾਈਡ ਤੋਂ ਪੰਜ ਸਾਈਡ।
ਹੈਂ ਤੇਰੇ ਸਿਰ ਦਾ ਉਹਦਾ ਉਹ ਤਾਂ ਆਪਦੀਆਂ ਇੱਟ ਆ, ਉਹ ਰੁਮਾਲ ਠੰਡਾ ਹੋ ਗਿਆ, ਭਿੱਜ ਗਏ
ਹਾਂਜੀ, ਰੁਮਾਲ ਠੰਡਾ ਹੋ ਗਿਆ ਹਨਾ, ਭੱਜ ਕੇ।
ਭਾਈ ਤੇਲ ਨਹੀਂ ਲਾਉਂਦਾ ਸਰੀਰ ਤੇ, ਨਾ ਤੇਲ ਸਿਰ ਤੇ।
ਸਿਰ ਨੂੰ, ਤਾਂ ਹੀ ਇਹਦਾ ਰੰਗ ਇਦਾਂ ਹੋਇਆ ਹੋਇਆ, ਖੁਸ਼ਕੀ ਪਈ ਆ ਇਹਦੇ। ਤੇਲ ਲਾਇਆ ਕਰ। ਕੰਗ ਕਿੰਨੇ ਹੋ ਗਏ ਓਏ?
ਸਤਾਸੀ।
ਕਿੰਨੇ ਸਹੀ ਤੇ ਹਾਂ ਇਦਾਂ ਬੋਲਿਆ ਕਰੋ। ਤੇਰੇ ਬਈ ਬਬੀ?
ਭਾਈ ਤਿੰਨ ਸੌ ਅਠਾਨਵੇਂ।
ਅਠਾਨਵੇਂ, ਚਾਰ ਸੌ ਹੋ ਗਿਆ। ਯੋਧਾ
ਚਾਰ ਸੌ ਅੱਸੀ।
ਚਾਰ ਸੌ ਸੀ, ਯੋਧਾ ਪੰਜ ਸੌ ਕਰ ਚਲਿਆ ਵਾ। ਤੇ ਇੱਧਰ ਚੋਬਰਾ ਤੇਰੇ ਕਿੰਨੇ ਹੋਈ?
ਤਿੰਨ ਸੌ ਅੱਸੀ।
ਤਿੰਨ ਸੌ ਅੱਸੀ, ਸੌ ਪਿੱਛੇ ਆ ਜਾ ਉਹਦੇ ਨਾਲ। ਤੇਲ ਤੂਲ ਕਾਕਾ ਲਾਇਆ ਕਰ ਪੱਟਾਂ ਨੂੰ, ਤੇਲ ਹੁਣ ਜਾ ਕੇ ਲਾਉਣਾ, ਪੈਸੇ ਪਹਿਲਾਂ ਲਾਉਣਾ ਚਾਹੀਦਾ ਹੈਗਾ ਤੁਹਾਨੂੰ। ਮੈਂ ਕਿਹਾ ਰਾਤ ਨੂੰ ਤੇਲ ਲਾਉਣਾ ਪੱਟਾਂ ਨੂੰ। ਖਿੱਚੀ ਚਲੋ ਗੱਡੀ, ਇੱਕ ਲੰਘ ਗਈ ਆ ਸੋਹਣ ਬਾਬੇ ਦੇ ਕਹਿਣੇ ਖਣੋ, ਦੂਜੀ ਆ ਗਈ ਆ। ਇਹ ਗੱਡੀਆਂ ਵੀ ਆਈ ਜਾਣੀਆਂ, ਇੱਧਰ ਵੀ ਇਦਾਂ ਹੀ ਵੱਜੀ ਜਾਣੇ ਛਪਾਟੇ। ਰੇਲ ਗੱਡੀ ਆ ਗਈ ਆ ਸਵਾ ਸੱਤ ਵਾਲੀ। ਇਹ ਧੁੰਦ ਪੂਰੀ ਆ, ਮੁੰਡੇ ਲੱਗੇ ਹੋਏ ਜ਼ੋਰ ਮਾਰਨ। ਤੇ ਭਾਜੀ ਵੀ ਕਹਿੰਦਾ ਮੈਂ ਵੀ ਉਹਨਾਂ ਚਿਰ ਨਹੀਂ ਹਟਣਾ ਜਿੰਨਾ ਚਿਰ ਤੀ ਮੁੰਡੇ ਨਹੀਂ ਹਟਦੇ। ਇਹ ਇਦਾਂ ਹੀ ਸੈਰ ਤੇ ਜ਼ੋਰ ਪੂਰਾ ਮਾਰ ਰਿਹਾ।
ਆਪਣਾ ਡੇਢ ਘੰਟਾ ਹੋ ਗਿਆ।
ਹਾਂ ਕਿੰਨੇ ਹੋ ਗਏ ਗੰਗੇ ਵਾਲਿਆ?
ਪੰਜ ਰਹਿ ਗਏ।
ਕਿੰਨੇ ਅੱਜ?
ਪੰਜ ਸੌ।
ਕਿੰਨੇ? ਪੰਜ ਸੌ।
ਪੰਜ ਸੌ ਪੰਜ ਰਹਿ ਗਏ।
ਚਲੋ ਹੈਂ ਤੇਰੇ
ਚਾਰ ਸੌ ਪਚਾਨਵੇਂ ਹੋ ਗਏ। ਚਾਰ ਸੌ ਇਕਾਨਵੇਂ ਹੋ ਗਏ। ਮੇਰੇ ਪੰਜ ਸੌ ਦਸ।
ਜਦੇ
ਛੇ ਸੌ ਦਸ।
ਸੌ ਅੱਗੇ ਚੱਲਦਾ ਭਰਾ ਨੌ ਦਿਨਾਂ ਦੇ ਲਾ। ਤੇਰੇ ਵੀ ਮਿੱਠਿਆ?
ਮੇਰੇ ਇਹ ਚਾਰ ਸੌ।
ਹਾਂ ਹਾਂ, ਇਕੱਲਾ ਇਹੀ ਆ ਜਿਹੜਾ ਇੰਗਲਿਸ਼ ਦੱਸਦਾ। ਕਿਹੜੇ ਮੁਲਕ ਤੋਂ ਆਇਆ ਜਿਹੜਾ ਤੂੰ ਅੰਗਰੇਜ਼ੀ ਬੋਲ ਕੇ ਦੱਸਦਾ ਯਾਰ?
ਇਹ ਅਫਰੀਕਾ
ਅਫਰੀਕੀ ਆ ਮੁੰਡਾ। ਕਿੰਨੇ ਚਾਰ ਸੌ ਕਿੰਨੇ?
ਪੰਜਾਹ।
ਹੋਵੇ ਪੰਜ ਹੁਣ ਨਹੀਂ ਲੈਣੇ।
ਪੰਜਾਹ। ਸਹੀ ਆ, ਸਹੀ ਆ।
ਪੰਜ ਪੰਜ ਮਾਰ ਲਓ ਪਹਿਲਾਂ।
ਜੋਦੇ ਕਿੰਨੇ ਹੋ ਗਏ ਤੇਰੇ?
ਭਾਈ ਦਸ ਰਹਿ ਗਏ, ਸੱਤ ਸੌ ਚਲਾ।
ਸਹੀ ਆ। ਤੇਰੇ ਬੋਬੀ?
ਦਸ ਰਹਿ ਗਏ, ਸਾਢੇ ਪੰਜ ਸੌ।
ਸਾਢੇ ਪੰਜ ਸੌ। ਤੇਰੇ ਵੀ ਓਏ ਸਾਢੇ ਪੰਜ ਸੌ।
ਹਾਂਜੀ।
ਤੇਰੇ ਦਸ ਰਹਿੰਦੇ, ਪੰਜ ਸੌ ਹੋ ਚੱਲਿਆ।
ਮੇਰੇ ਪੰਜ ਸੌ ਚੱਲ ਦਸ ਰਹਿ ਗਏ।
ਚਲੋ
ਸਹੀ ਆ। ਚੋ ਖਿੱਚੋ ਖਿੱਚੋ। ਸਾਡੀ ਮਿਹਨਤ ਮੁੰਡਿਆਂ ਨੇ ਪੂਰੀ ਲਾਈ ਆ ਖਿੱਚ ਕੇ।
ਹਾਂ,
ਪਾਣੀਓ ਪਾਣੀ ਹੋਏ ਪਿਆ ਦੇਖ ਲਾ। ਪਾਣੀ ਚ ਆਉਂਦਾ ਬਾਡੀ ਜਾਣਾ ਹੈ।
ਪਸੀਨੇ ਪਸੀਨੀ ਪਸੀਨੇ ਪਸੀਨੀ ਹੋਏ ਪਏ।
ਪਸੀਨੋ ਪਸੀਨੀ, ਕੱਪੜੇ ਗਿੱਲੇ ਹੋ ਗਏ ਆ।
ਲੈ ਬਈ, ਜੋਧ ਨੇ ਟੇਕਤਾ ਮੱਥਾ, ਹੋ ਗਿਆ ਸੱਤ ਸੌ ਮਾਰਿਆ ਬਈ। ਤੇ ਉਧਰ ਵੀ ਪੰਜ ਸੌ ਪੂਰਾ ਕਰਕੇ ਟੇਕਦਾ ਮੱਥਾ ਉਧਰ ਵੀ ਸੋਹਣੇ ਸੁਨੱਖੇ ਮੁੰਡੇ ਨੇ ਵੀ।
ਹਾਂ, ਪੰਜਾਹ ਛੇ ਸੌ।
ਦੂਜੇ ਨੰਬਰ ਦੀ ਜੱਦੋ ਜਹਿਦ ਹੋ ਰਹੀ ਆ।
ਹੂੰ
ਕਾਂਗੇ ਵਾਲਾ ਵੀ ਟੇਕ ਗਿਆ ਮੱਥਾ। ਇੱਧਰ ਕਿੰਨੇ ਹੋ ਕਿੰਨੇ ਕੀਤੇ ਬਈ?
ਸਾਢੇ ਪੰਜ। ਸਾਢੇ ਪੰਜ ਸੌ।
ਸਾਢੇ ਪੰਜ ਸੌ। ਇਹ ਦੋਨੇ ਜੁਆਇੰਟ ਦੂਜੇ ਨੰਬਰ ਤੇ।
ਹਾਂ, ਇਹ ਜੁਆਇੰਟ ਰਹਿ ਗਏ ਹੈ।
ਜੋਧਾ ਪਹਿਲੇ ਨੰਬਰ ਤੇ।
ਠੀਕ ਆ।
ਜੋਧੇ ਕਰਦੇ ਹੱਥ ਖੜਾ। ਉਹ ਪਹਿਲੇ ਨੰਬਰ ਤੇ ਮੁੰਡਾ, ਦੂਜੇ ਨੰਬਰ ਤੇ ਬੋਬੀ ਦੇ ਕਾਂਗੇ ਵਾਲਾ, ਤੇ ਤੀਜੇ ਤੇ ਹੈਰੀ।
ਹੈਰੀ ਟਿੱਬੇ ਵਾਲਾ।
ਹੈਰੀ ਸੋਹਣਾ ਮੁੰਡਾ ਤੀਜੇ ਨੰਬਰ ਤੇ। ਹੈਰੀ ਕਰਦੇ ਹਾਂ ਦਰਸ਼ਕਾਂ ਨੂੰ। ਸਹੀ ਆ ਵੀ। ਤੇ ਭਾਜੀ ਵੱਲੋਂ ਇਹਨਾਂ ਨੂੰ
ਹੈਰੀ ਦਾ ਰੁਮਾਲ ਦੇ ਨਾਲ ਹੀ ਰੰਗ ਮਿਲਦਾ।
ਬਦਾਮ ਤੇ ਕਿਲੋ ਕਿਲੋ ਘੇ ਸਾਰਿਆਂ ਨੂੰ ਭਾਜੀ, ਸਾਰਿਆਂ ਨੂੰ ਕਰਦੀ ਹੈ ਨਾ।
ਸਾਰਿਆਂ ਨੂੰ, ਸਾਰਿਆਂ ਨੂੰ, ਸਾਰਿਆਂ ਨੂੰ ਕਿਲੋ ਕਿਲੋ ਘੇ, ਕਿਲੋ ਕਿਲੋ ਬਦਾਮ ਸਾਰਿਆਂ ਮੁੰਡਿਆਂ ਨੂੰ ਦੇਣੇ।
ਹਾਂ, ਸਾਰਿਆਂ ਨੂੰ ਆਪਾਂ ਕਰ ਦਿੰਦੇ ਹਾਂ।
ਘੇ ਵੀ ਘਰ ਵਾਲਾ ਲਿਆਣ ਕੇ ਦੇਣਾ ਵਾ ਵਧੀਆ ਲੱਭ ਕੇ।
ਘਰੋਂ ਘੇ ਲੈਣਾ, ਇਹ ਘਰੋਂ ਮਿਲਦਾ ਵਾ ਉਹੀ। ਚਲੋ ਠੀਕ ਆ ਜੀ। ਆ ਮੁੰਡੇ ਆਪਣੇ ਜਿਹੜੇ ਉਦੋਂ ਛਪਾਟੇ ਲਾਏ ਸੀਗੇ ਤੇ ਅੱਜ ਇਹਨਾਂ ਅੱਜ ਬੈਠਕਾਂ ਲਾਈਆਂ ਇਹਨਾਂ ਨੇ ਹਜ਼ਾਰ ਤੋਂ ਉੱਪਰ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਕਾਕਾ। ਗੋਪੀ ਆ ਤੂੰ ਪੁੱਤ, ਇੱਥੇ ਆ ਜਾ,
ਅੱਜ ਇਹਨਾਂ ਦਾ ਸਨਮਾਨ ਉਹ ਬਦਾਮਾਂ ਨਾਲ ਤੇ ਘੇ ਨਾਲ, ਦੇਸੀ ਘੇ ਤੇ ਬਦਾਮ ਇਹਨਾਂ ਨੂੰ ਦਿਓ ਭਾਜੀ।
ਇੱਥੇ ਆ ਜਾ।
ਕਮਲ ਭਾਈ ਵੱਲੋਂ ਆਏ, ਕਮਲਜੀਤ ਕਮੈਨਾ ਵਾਲਾ, ਤੇ ਨਾਲ ਸਾਡੇ ਪ੍ਰਧਾਨ ਸਾਹਿਬ ਨਰੇਸ਼ ਭਾਜੀ ਤੇ ਸਰਪੰਚ ਸਾਹਿਬ।
ਚਾਚਾ ਦਊਗਾ ਏਦਾਂ ਫੋਟੋ। ਆਓ ਬਈ, ਖੜੇ ਖੜੇ ਖੜੇ। ਮਿਹਨਤ ਨਹੀਂ ਛੱਡਣੀ। ਲਿਆਓ ਵੀ ਦੂਜੇ ਦਾ। ਆ ਜਾ, ਆ ਜਾ।
ਆ ਜਾ ਵੀ। ਬਾਕੀ ਸਾਡੇ ਗੋਪੀ ਰੌਕ ਵੱਲੋਂ ਵੀ ਇਹਨਾਂ ਨੂੰ ਗਾਂਹ ਕਿਹਾ ਵੀ ਅਗਲੀ ਵਾਰੀ ਜਿਹੜੀ ਸੇਵਾ ਕਹਿੰਦਾ ਮੈਂ ਲਾਊਂਗਾ,
ਆ ਜਾਓ ਪ੍ਰਧਾਨ ਜੀ।
ਵੀ ਇਹ ਮਿਹਨਤ ਕਰੀ ਜਾਣ ਮੁੰਡੇ। ਚੱਲ ਵੀ ਚੱਲ।
ਚੱਲ।
ਤਗੜਾ ਹੋਇਆ ਤਗੜਾ।